ਗੁਰਦਾਸਪੁਰ ਦੇ ਪਿੰਡ ਨੱਥੂ ਖੈਰੇ ਵਿੱਚ ਸੋਗ ਛਾਇਆ, ਜਦੋਂ 36 ਸਾਲਾਂ ਦੇ ਮਨਦੀਪ ਸਿੰਘ, ਜੋ ਕਿ 2 ਮਹੀਨੇ ਪਹਿਲਾਂ ਰੋਜੀ ਰੋਟੀ ਲਈ ਸਾਊਦੀ ਅਰਬ ਗਿਆ ਸੀ, ਉੱਥੇ ਹੀ ਭੇਦ ਭਰੇ ਹਾਲਤਾਂ ਵਿੱਚ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮਨਦੀਪ ਦੀ ਮੌਤ ਦੀ ਸਾਊਦੀ ਅਰਬ ਸਰਕਾਰ ਵੱਲੋਂ ਜਾਂਚ ਹੋਵੇ ਅਤੇ ਉਸ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ। ਪੰਜਾਬ ਦੇ ਸਰਪੰਚ ਸਰਬਣ ਸਿੰਘ ਤੇ ਵਾਸੀਆਂ ਨੇ ਵੀ ਸੋਗ ਪ੍ਰਗਟ ਕੀਤਾ। ਮਨਦੀਪ ਆਪਣੀ ਪਿੱਛੇ ਪਤਨੀ ਅਤੇ ਦੋ ਛੋਟੇ ਬੱਚੇ ਛੱਡ ਗਿਆ। ਪਰਿਵਾਰ ਦੀ ਗਰੀਬੀ ਕਾਰਨ ਮੌਤ ਦੇਖਭਾਲ ਦਾ ਖਰਚਾ ਉਹ ਨਹੀਂ ਝੱਲ ਸਕਦੇ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ, NRI ਵੀਰਾਂ ਤੋਂ ਮ੍ਰਿਤਕ ਦੇਹ ਲਿਆਉਣ ਦੀ ਅਪੀਲ ਕੀਤੀ ਗਈ ਹੈ।
ਨਾਮ ਬਲਦੇਵ ਸਿੰਘ ਆ, ਮੇਰਾ ਬੇਟਾ ਵਾ ਤੇ ਬੜੀ ਮੁਸ਼ਕਲ ਹੋਈ, ਮੈਂ ਕਰਜ਼ਾ ਚੁੱਕ ਕੇ ਜ਼ਮੀਨ ਤੇ ਇਹਨੂੰ ਬਾਹਰ ਘੱਲਿਆ ਵਾ। ਤੇ ਪਰ ਇਹ ਆ ਵੀ ਬੜੀ ਮੁਸ਼ਕਲ, ਮੇਰੀ ਹੈਲਪ ਕਰਨ ਜਿੱਦਾਂ ਵੀ ਹੁੰਦੀ ਮੋਦੀ ਸਰਕਾਰ, ਪ੍ਰਧਾਨ ਮੰਤਰੀ, ਜਿੱਦਾਂ ਵੀ ਹੁੰਦੀ ਹੈਲਪ ਕਰਕੇ ਮੇਰਾ ਬੇਟਾ ਇੱਧਰ ਆਉਣਾ ਚਾਹੀਦਾ। ਪੰਜਾਬ ਸਰਕਾਰ ਮਦਦ ਕਰੇ। ਸਾਨੂੰ ਪਤਾ ਇੱਦਾਂ ਲੋਰੇ ਲੱਗਾ ਹੀ ਆ ਵੀ ਪਤਾ ਨਹੀਂ ਵੀ ਉਹ ਕੀ ਹੋਇਆ ਚਾਂਸ ਕੀ ਨਹੀਂ, ਸਾਨੂੰ ਹੁਣ ਇੱਥੇ ਕੀ ਪਤਾ ਲੱਗਦਾ ਵੀ ਕੀ ਆ ਤੇ ਕੀ ਨਹੀਂ ਹੋਇਆ। ਪਤਾ ਨਹੀਂ ਵੀ ਜਾਂ ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ। ਮੰਗ ਸਾਡੀ ਇਹੋ ਹੀ ਆ ਵੀ ਜਿੰਨੀ ਵੀ ਹੈਲਪ ਹੋਏ ਸਾਡੀ ਕਰਨ, ਸਾਡੀ ਬੇਟੇ ਦੀ ਇੱਥੇ।
ਮੇਰੇ ਪਿਓ ਦੀ ਬਹੁਤ ਹਾਲਤ ਮਾੜੀ ਆ, ਸਾਡਾ ਬਹੁਤ ਗਰੀਬ ਆ। ਮੇਰਾ ਪਿਓ ਮਸਾਂ ਪੈਸੇ ਲਾ ਕੇ ਭੇਜਿਆ ਆਪਣੇ ਭਰਾ ਨੂੰ ਬਾਹਰ। ਉਹੀ ਮੰਗ ਸਰਕਾਰ ਨੂੰ ਕਰਦੇ ਆ ਕਿ ਸਾਡੇ ਭਰਾ ਦੀ ਲਾਸ਼, ਸਾਰਾ ਕੁਛ ਸਾਨੂੰ ਮਿਲਣਾ ਚਾਹੀਦਾ। ਮੇਰਾ ਪਿਓ ਬਹੁਤ ਗਰੀਬ ਹੈ, ਬੱਚੇ ਛੋਟੇ ਛੋਟੇ ਆ, ਬਹੁਤ ਮਸਾਂ ਖਰਚਾ ਆਪਣਾ ਕਰਦੇ ਕਰਦੇ ਮੇਰੇ ਭਰਾ ਨੂੰ ਭੇਜੀਦਾ। ਸਰਕਾਰ ਨੂੰ ਮੰਗ ਆ ਕਿ ਸਾਰੇ ਸਾਡੀ।
ਇਹ ਨੱਥੂ ਖੈਰੇ ਜੋ ਮਨਦੀਪ ਸਿੰਘ ਬੱਚਾ ਹੈ, ਇਹ ਸਾਊਦੀ ਅਰਬ ਵਾਸਤੇ, ਅਰਬ ਰੋਜੀ ਰੋਟੀ ਵਾਸਤੇ ਗਿਆ ਹੋਇਆ ਸੀ ਅਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਹੈ ਕਿ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ ਕਿ ਇਹ ਗਰੀਬ ਪਰਿਵਾਰ ਹੈ, ਇਹਨੇ ਬਹੁਤ ਹੀ ਮੁਸ਼ਕਲ ਦੇ ਨਾਲ ਜ਼ਮੀਨ 'ਤੇ ਕਰਜ਼ਾ ਲੈ ਕੇ ਫਿਰ ਆਪਣੇ ਬੱਚੇ ਨੂੰ ਬਾਹਰ ਭੇਜਿਆ, ਕਿਉਂਕਿ ਜੋ ਘਰ ਦੀ ਹਾਲਾਤ ਚੰਗੀ ਹੋ ਸਕੇ। ਸੋ ਅਸੀਂ ਇਸ ਗੱਲ ਵਿੱਚ ਪਿੰਡ ਵਾਸੀ ਅਤੇ ਜੋ ਵੀ ਲਾਗੇ ਪਿੰਡ ਹੈ, ਸਾਰੇ ਹੀ ਬਹੁਤ ਅਫਸੋਸ ਕਰ ਰਹੇ ਹਾਂ ਕਿ ਇਸ ਪਰਿਵਾਰ ਨਾਲ ਜੋ ਕੁਛ ਵੀ ਹੋਇਆ।